ਕਰ ਰਹੇ ਆ। ਇੱਕ ਸੇਵਾਦਾਰ ਆਉਂਦਾ ਆ ਮਾਲਵੇ ਦੀ ਧਰਤੀ ਤੋਂ ਗੁਰੂ ਗਿਆਨਨਾਥ ਜੀ ਦੇ ਚਰਨਾਂ 'ਚ। ਉਹ ਗੁਰੂ ਗਿਆਨਨਾਥ ਜੀ ਨਾਲ ਵਿਚਾਰ ਕਰਨਾ ਚਾਹੁੰਦਾ ਆ, ਇਹੀ ਜਿਹੜੇ ਵਿਚਾਰ ਅਸੀਂ ਜਾ ਕੇ ਡੇਰਿਆਂ ਤੇ ਕਰਦੇ ਆ ਵੀ ਸਾਨੂੰ ਭਗਤੀ ਦਾ ਮਾਰਗ ਦੱਸੋ, ਭਗਤੀ ਕਿੱਦਾਂ ਕਰਨੀ ਆ, ਰੱਬ ਕਿੱਦਾਂ ਮਿਲਦਾ ਹੈ, ਰੱਬ ਨੂੰ ਪਾਉਣਾ ਕਿੱਦਾਂ ਆ। ਇਹ ਵਿਚਾਰ ਕਰਨ ਲਈ ਜਦੋਂ ਉਹ ਇਨਸਾਨ ਗੁਰੂ ਗਿਆਨਨਾਥ ਮਹਾਰਾਜ ਜੀ ਕੋਲ ਗਿਆ ਤੇ ਗੁਰੂ ਗਿਆਨਨਾਥ ਮਹਾਰਾਜ ਜੀ ਭੋਜਨ ਕਰ ਰਹੇ ਸੀ। ਤੇ ਆਪਾਂ ਸਾਰਿਆਂ ਨੇ ਦੇਖਿਆ ਵੀ ਆਮ ਤਾਂ ਸਾਡੇ ਡਾਈਨਿੰਗ ਟੇਬਲ ਲੱਗੇ ਹੁੰਦੇ, ਅਸੀਂ ਉੱਥੇ ਭੋਜਨ ਕਰਦੇ। ਜਦੋਂ ਕੋਈ ਆਇਆ ਹੁੰਦਾ ਆਪਾਂ ਕਹਿੰਦੇ ਭਾਜੀ ਬੈਠੋ, ਪਾਣੀ ਪੀਓ, ਜੇ ਤੁਸੀਂ ਭੋਜਨ ਛਕਣਾ ਤਾਂ ਭੋਜਨ ਲਓ। ਸਾਧੂ ਸੰਤਾਂ ਦੇ ਵਿੱਚ ਕਿੱਦਾਂ ਹੁੰਦਾ ਹੈ ਵੀ ਜਦੋਂ ਸਾਧੂ ਸੰਤ ਭੋਜਨ ਕਰਦੇ ਆ ਤੇ ਜਿਹੜੇ ਉਹਨਾਂ ਦੇ ਸ਼ਿਸ਼ਯ ਹੁੰਦੇ ਆ ਉਹ ਕਹਿ ਦਿੰਦੇ ਆ ਵੀ ਬਾਬਾ ਜੀ ਭੋਜਨ ਛਕ ਰਹੇ ਆ, ਤੁਸੀਂ ਬਾਅਦ ਚ ਮਿਲਿਓ। ਤੇ ਗੁਰੂ ਗਿਆਨਨਾਥ ਜੀ ਭੋਜਨ ਛਕਣ ਉਪਰੰਤ ਉਹ ਸੇਵਕ ਨੂੰ ਮਿਲੇ ਜੋ ਮਾਲਵੇ ਤੋਂ ਆਇਆ ਤੇ ਉਹਨੇ ਵਿਚਾਰ ਕੀਤਾ ਗੁਰੂ ਗਿਆਨਨਾਥ ਜੀ। ਪਹਿਲਾਂ ਤਾਂ ਉਹ ਬੰਦਾ ਨਿਰਾਸ਼ ਹੋਇਆ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਮਤਲਬ ਡੇਰਿਆਂ ਬਾਰੇ ਵੀ ਬੋਲਦਾ ਹੁੰਦਾ ਮੈਂ, ਮਾਫ ਕਰਨਾ, ਮੇਰਾ ਉਹਨਾਂ ਬਾਰੇ ਗਲਤ ਬੋਲਣ ਦਾ ਕੋਈ ਵਿਚਾਰ ਨਹੀਂ ਹੁੰਦਾ, ਪਰ ਇੱਕ ਗੱਲ ਵਿਚਾਰ ਹੈ ਜੋ ਸੱਚ ਹੈ, ਪਰ ਪੂਰਾ ਨਹੀਂ ਮੈਂ ਇਸ ਗੱਲ ਨੂੰ ਕਹਿਣਾ ਚਾਹੁੰਦਾ, ਹਾਫ ਹੀ ਇੱਦਾਂ ਹੀ ਖਤਮ ਕਰੂੰਗਾ। ਉਹ ਕਹਿੰਦੇ ਅਸੀਂ ਮਹਾਰਾਜ ਡੇਰਿਆਂ ਤੇ ਵੀ ਗਏ, ਬਹੁਤ ਜਗ੍ਹਾ ਆਉਣਾ ਜਾਣਾ ਕੀਤਾ ਤੇ ਸਾਨੂੰ ਕਿਤੋਂ ਵੀ ਰੱਬ ਦੇ ਦਰ ਘਰ ਦੀ ਗੱਲ ਦਾ ਪਤਾ ਨਹੀਂ ਮਿਲਿਆ। ਸ਼ਾਇਦ ਸਾਨੂੰ ਕਿਸੇ ਜਾਤ ਕਰਕੇ ਨਾ, ਜਦੋਂ ਕਿਸੇ ਸਾਧੂ ਸੰਤ ਨੂੰ ਜਾਂ ਉਹਨਾਂ ਸੇਵਾਦਾਰਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਵਾਲਮੀਕਨ ਆ ਜਾਂ ਇਹ ਉਹ ਹੈ, ਕਹਿੰਦੇ ਸਾਨੂੰ ਮਤਲਬ ਕਿ ਉੱਥੋਂ ਮਨ ਹੀ ਨਹੀਂ ਖੁਸ਼ ਹੁੰਦਾ ਸੀ ਵੀ ਇਹ ਸਾਡੇ ਨਾਲ ਜਾਤ ਪਾਤ ਤੇ ਭੇਦਭਾਵ ਕਰਦੇ ਆ, ਵੀ ਸਾਡਾ ਮਨ ਨਹੀਂ ਖੁਸ਼ ਹੋਇਆ, ਸਾਨੂੰ ਭਗਤੀ ਦੀ ਕਿਸੇ ਨੇ ਉਹ ਲਗਨ ਹੀ ਨਹੀਂ ਦੱਸੀ, ਸਤ ਮਾਰਗ ਨਹੀਂ ਦੱਸਿਆ। ਅਸੀਂ ਡੇਰਿਆਂ ਤੇ ਗਏ, ਸਮਾਧਾਂ ਤੇ ਗਏ, ਗੁਰੂਆਂ ਪੀਰਾਂ ਕੋਲ ਗਏ, ਪਤਾ ਨਹੀਂ ਰੱਬ ਜਾਣੇ ਉਹਨਾਂ ਦਾ ਕਸੂਰ ਨਹੀਂ, ਸ਼ਾਇਦ ਸਾਡਾ ਉੱਥੋਂ ਜਾਂ ਭਗਤੀ ਦੇ ਮਾਰਗ ਨੂੰ ਸਵਰਨ ਕਰਨਾ ਜਾਂ ਉੱਥੋਂ ਕੋਈ ਜੀਵਨ ਦੀ ਸੇਧ ਲੈਣਾ ਲਿਖਿਆ ਹੀ ਨਹੀਂ ਸੀ। ਅਸੀਂ ਹੁਣ ਤੁਹਾਡੇ ਕੋਲੋਂ ਆਏ ਆ, ਤੁਸੀਂ ਸਾਨੂੰ ਦੱਸੋ ਵੀ ਉਹ ਰੱਬ ਨੂੰ ਕਿੱਦਾਂ ਪਾਉਣਾ ਹੈ ਜਿਹੜਾ ਸਾਡੇ ਅੰਦਰ ਆ, ਕਿੱਦਾਂ ਉਹਦੀ ਭਗਤੀ ਕਰਕੇ ਜੀਵਨ ਨੂੰ ਸਫਲ ਕੀਤਾ ਜਾ ਸਕਦਾ ਹੈ। ਤੇ ਗੁਰੂ ਗਿਆਨਨਾਥ ਮਹਾਰਾਜ ਜੀ ਸੀਗੇ, ਪਰਮ ਗਿਆਨੀ ਸੀਗੇ, ਉਹ ਆਤਮ ਤੱਤ ਦੇ ਗਿਆਤਾ ਸੀ। ਆਤਮ ਤੱਤ ਨੂੰ ਉਹਨਾਂ ਨੇ ਜਾਣ ਲਿਆ ਸੀ, ਉਹਨਾਂ ਨੇ ਰੱਬ ਨੂੰ ਪਾ ਲਿਆ ਸੀ। ਗੌਰ ਕਰਿਓ, ਜੋ ਬੋਲੇ ਸੋ ਨਿਰਭੈ। ਕਈ ਵਾਰੀ ਇਦਾਂ ਹੁੰਦਾ ਵੀ ਜਿਹੜਾ ਪ੍ਰਚਾਰਕ ਹੁੰਦਾ ਜਾਂ ਕੀਰਤਨੀਆ ਹੁੰਦਾ, ਉਹ ਬਸ ਆਪਣੇ ਵਾਜੇ ਵਾਲੇ ਸੁਰ ਛੇੜੇ ਹੁੰਦੇ ਆ ਤੇ ਬੈਠੀ ਜਿਹੜੀ ਮੂਹਰੇ ਸੰਗਤ ਹੁੰਦੀ ਆ ਉਹ ਡਿਸਟਰਬ ਹੋ ਜਾਂਦੀ, ਉਹ ਅੱਕ ਜਾਂਦੀ ਆ। ਜੋ ਬੋਲੇ ਸੋ ਨਿਰਭੈ, ਕਿਉਂਕਿ ਵਿਚਾਰਾਂ ਨੂੰ ਸਰਵਣ ਕਰਨਾ ਸੌਖਾ ਨਹੀਂ। ਸ਼ਾਇਦ ਮੈਨੂੰ ਵੀ ਕਈ ਵਾਰੀ ਬੋਲਦੇ ਬੋਲਦੇ ਲੱਗਦਾ ਵਿਚਾਰ ਚੱਲਦੇ ਹੁੰਦੇ ਆ, ਮਾਈਂਡ ਕਿਤੇ ਹੋਰ ਚੱਲ ਜਾਂਦਾ, ਪਰ ਗੌਰ ਕਰਿਓ ਇੱਥੇ ਖਤਮ ਹੈ। ਗੁਰੂ ਗਿਆਨਨਾਥ ਮਹਾਰਾਜ ਜੀ ਆਤਮ ਤੱਤ ਦੇ ਗਿਆਤਾ ਪਰਮ ਗਿਆਨੀ ਮਹਾਂਪੁਰਸ਼ ਸੀ। ਉਹਨਾਂ ਨੇ ਉਸ ਸੇਵਕ ਨੂੰ ਯੁਕਤੀ ਦੇ ਨਾਲ ਸਮਝਾਉਣ ਲਈ ਪਤਾ ਕੀ ਕਿਹਾ? ਕਹਿੰਦੇ ਏਦਾਂ ਕਰਿਓ, ਜਦੋਂ ਅਸੀਂ ਮਾਲਵੇ ਦੇ ਵਿੱਚ ਤੇਰੇ ਕੋਲ ਆਏ ਨਾ, ਤੈਨੂੰ ਸੁਨੇਹਾ ਦੇਵਾਂਗੇ ਤੇ ਤੇਰੇ ਘਰ ਬੈਠ ਕੇ ਇਹ ਗੱਲ ਕਰਾਂਗੇ। ਜੋ ਬੋਲੇ ਸੋ ਨਿਰਭੈ।
ਉਹ ਇਨਸਾਨ ਸੋਚਣ ਲੱਗਾ ਵੀ ਮੈਨੂੰ ਇੱਥੇ ਗੁਰੂ ਮਹਾਰਾਜ ਨੇ ਗੱਲ ਨਹੀਂ ਦੱਸੀ, ਘਰ ਜਾਣ ਬਾਰੇ ਕਹਿ ਤਾ। ਚਲੋ ਉਹਨੇ ਸਬਰ ਦਾ ਬੰਨ ਰੱਖਿਆ। ਤੇ ਆਪਾਂ ਸਾਰੇ ਜਾਣਦੇ ਹਾਂ, ਗੁਰੂ ਗਿਆਨਨਾਥ ਮਹਾਰਾਜ ਕਲਯੁੱਗ ਦੇ ਐਸੇ ਅਵਤਾਰ ਹੋਏ ਆ ਜਿਨ੍ਹਾਂ ਨੇ ਤੁਰ ਕੇ ਪ੍ਰਚਾਰ ਕੀਤਾ। ਤੁਰਨ ਤੋਂ ਬਾਅਦ ਉਹ ਗੱਡੇ ਤੇ ਗਏ, ਗੱਡੇ ਤੋਂ ਬਾਅਦ ਉਹ ਗੱਡਿਆਂ ਤੇ ਆ ਗਏ, ਗੱਡੇ ਤੋਂ ਬਾਅਦ ਉਹ ਕਾਰ 'ਚ ਆ ਗਏ ਪ੍ਰਚਾਰ ਕਰਨ ਲਈ। ਫਿਰ ਰਿਪੀਟ ਕਰ ਰਿਹਾ, ਪਹਿਲਾਂ ਉਹਨਾਂ ਨੇ ਪੈਦਲ ਜਾ ਕੇ ਪ੍ਰਚਾਰ ਕੀਤਾ ਵਾਲਮੀਕੀ ਮਹਾਰਾਜ ਦਾ, ਫਿਰ ਉਹ ਗੱਡਿਆਂ ਤੇ ਆ ਗਏ, ਗੱਡੇ ਤੋਂ ਗੱਡੀਆਂ ਦੇ ਵਿੱਚ ਆ ਗਏ, ਗੱਡੀਆਂ ਦੇ ਵਿੱਚੋਂ ਫਿਰ ਉਹ ਜਹਾਜ਼, ਹਵਾਈ ਜਹਾਜ਼ ਇੰਗਲੈਂਡ ਗਏ। 72 ਦੇ ਵਿੱਚ ਪਹਿਲਾਂ 1972 ਵਿੱਚ ਗੁਰੂ ਗਿਆਨਨਾਥ ਮਹਾਰਾਜ ਜੀ ਗਏ ਆ। ਕੱਲ੍ਹ ਹੀ ਉਹਨਾਂ ਦੇ ਸੇਵਾਦਾਰ ਸੰਤ, ਸੌਰੀ ਸੰਤ ਨਹੀਂ, ਸੇਵਾਦਾਰ ਆ ਉਹਨਾਂ ਦੇ ਪ੍ਰਗਟ ਨਾਥ ਜੀ, ਉਹ ਦੱਸ ਰਿਹਾ ਸੀ ਇਸ ਬਾਰੇ, ਕਿਉਂਕਿ ਉਸ ਬਾਰੇ ਮੈਂ ਇੱਕ ਵੀਡੀਓ ਬਣਾ ਰਿਹਾ, ਉਹਦੇ ਬਾਰੇ ਜਾਣਕਾਰੀ ਲੈ ਰਿਹਾ ਸੀ ਉਹਨਾਂ ਤੋਂ। ਉਹ ਜਦੋਂ ਗੱਡੇ ਤੇ ਜਾਂਦੇ ਸੀ ਨਾ ਉਸ ਟਾਈਮ, ਕਿ ਜਿੱਦਾਂ ਹੁਣ ਲਾਗੇ ਲਾਗੇ ਦੀ ਸੰਗਤ ਆਉਂਦੀ ਸੀ ਤੇ ਗੁਰੂ ਮਹਾਰਾਜ ਦੱਸ ਦਿੰਦੇ ਸੀ ਵੀ ਹੁਣ ਅਸੀਂ ਇੱਧਰ ਨੂੰ ਆਉਣਾ ਆ। ਤੇ ਜੇ ਕੋਈ ਉਹਨਾਂ ਦੇ ਸੇਵਾਦਾਰ ਹੁੰਦੇ ਸੀ ਨਾ, ਪਿਆਰੇ ਹੁੰਦੇ ਸੀ, ਉਹਨਾਂ ਨੂੰ ਸੁਨੇਹਾ ਘੱਲਾ ਦਿੰਦੇ ਸੀ, ਕਿਉਂਕਿ ਉਸ ਟਾਈਮ ਟੈਲੀਫੋਨ ਨਹੀਂ ਹੁੰਦੇ ਸੀ। ਉਦੋਂ ਸੇਵਾਦਾਰਾਂ ਕੋਲੋਂ ਸੁਨੇਹਾ ਭਜਾਉਣਾ ਵੀ ਅਸੀਂ ਆ ਰਹੇ ਹਾਂ। ਤੇ ਇਦਾਂ ਹੀ ਸੰਤ ਪੂਰਨ ਨਾਥ ਜੀ ਨੇ ਕੀਤਾ। ਮਾਲਵੇ ਤੋਂ ਸੰਗਤ ਆਈ ਹੋਈ ਸੀ, ਗੁਰੂ ਗਿਆਨਨਾਥ ਜੀ ਦੇ ਕਹਿਣ ਤੇ ਮਾਲਵੇ ਦੀ ਸੰਗਤ ਵਿੱਚੋਂ ਦੱਸ ਦਿੱਤਾ ਵੀ ਜਿਹੜਾ ਗੁਰੂ ਗਿਆਨਨਾਥ ਜੀ ਦਾ ਸੇਵਾਦਾਰ ਹੈ ਉਹਨੂੰ ਕਹਿ ਦਿਓ ਵੀ ਹਫ਼ਤੇ ਤੱਕ ਗੁਰੂ ਗਿਆਨਨਾਥ ਮਹਾਰਾਜ ਜੀ ਇੱਧਰ ਆ ਰਹੇ ਆ ਤੇ ਤੇਰੇ ਘਰ ਵੀ ਗੁਰੂ ਗਿਆਨਨਾਥ ਮਹਾਰਾਜ ਜੀ ਆਉਣਗੇ। ਹੁਣ ਅੱਗੇ ਕੀ ਹੋਇਆ, ਜਦੋਂ ਸੇਵਾਦਾਰ ਨੂੰ ਪਤਾ ਲੱਗ ਗਿਆ ਵੀ ਗੁਰੂ ਗਿਆਨਨਾਥ ਮਹਾਰਾਜ ਨੇ ਸਾਡੇ ਘਰ ਆਉਣਾ, ਆਪਾਂ ਕੀ ਕਰਦੇ ਅਕਸਰ ਜਦੋਂ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਘਰ ਆਉਣਾ ਹੁੰਦਾ ਤੇ ਅਸੀਂ ਕੀ ਕਰਦੇ ਆ? ਜੋ ਬੋਲੇ ਸੋ ਨਿਰਭੈ। ਆਪਣਾ ਮਾੜਾ ਮਾਈਂਡ ਲੈ ਕੇ ਜਾਇਓ, ਉੱਥੇ ਕੀ ਕਰਦੇ ਆ? ਬੱਚਿਆਂ ਨੇ ਖਲਾਰਾ ਪਾਇਆ ਹੋਵੇ, ਅਸੀਂ ਕੀ ਕਰਦੇ ਆ ਪਹਿਲਾਂ ਉਸ ਖਲਾਰੇ ਨੂੰ? ਜੋ ਬੋਲੇ ਸੋ ਨਿਰਭੈ। ਜਦੋਂ ਸਾਡੇ ਘਰ ਦੇ ਵਿੱਚ ਜਾਂ ਸਾਡਾ ਕੋਈ ਬੱਚਾ ਬੱਚੀ, ਇਹ ਵੀ ਨਾਰਮਲੀ ਹੁੰਦਾ, ਗੁੱਸਾ ਨਾ ਕਰੋ, ਹਸਬੰਡ ਵਾਈਫ ਆਪਸ ਵਿੱਚ ਲੜਦੇ ਹੋਣ, ਅਸੀਂ ਕੀ ਕਰਨੇ? ਸਾਡੇ ਘਰੇ ਅੱਜ ਕਿਸੇ ਨੇ ਆਉਣਾ, ਅਸੀਂ ਪਲੀਜ਼ ਇਸ ਟੌਪਿਕ ਨੂੰ ਬੰਦ ਕਰ ਦਈਏ, ਲੜੀਏ ਨਾ। ਅਸੀਂ ਕਿਸੇ ਗੁਆਂਢੀ ਨਾਲ ਲੜਦੇ ਹੋਈਏ, ਅਸੀਂ ਕਹਿੰਦੇ ਯਾਰ ਅੱਜ ਸਾਡੇ ਕਿਸੇ ਰਿਸ਼ਤੇਦਾਰ ਨੇ ਆਉਣਾ, ਪਲੀਜ਼ ਚੁੱਪ ਰਹੋ, ਵੀ ਅੱਜ ਕੋਈ ਇਦਾਂ ਦੀ ਗੱਲ ਨਾ ਕਰਿਓ। ਉਸ ਇਨਸਾਨ ਨੇ ਕੀ ਕੀਤਾ? ਉਸ ਇਨਸਾਨ ਨੇ, ਉਹਨਾਂ ਦੇ ਘਰੇ ਕਿਸੇ ਮਹਾਤਮਾ ਨੇ ਆਉਣਾ ਸੀ, ਮਾਫ ਕਰਨਾ ਭੱਟੀ ਸਾਹਿਬ 2 ਮਿੰਟ, ਉਹਨਾਂ ਦੇ ਘਰੇ ਕਿਸੇ ਮਹਾਤਮਾ ਨੇ ਆਉਣਾ ਸੀ, ਉਹਨੇ ਗੁਰੂ ਮਹਾਰਾਜ ਦੀ ਆਉਣ ਦੀ ਖੁਸ਼ੀ ਦੇ ਵਿੱਚ ਆਪਣੇ ਘਰ ਨੂੰ ਆਉਣ ਵਾਲਾ ਰਾਹ ਵੀ ਸਾਫ਼ ਕੀਤਾ, ਆਪਣੇ ਘਰ ਨੂੰ ਸਾਫ਼ ਕੀਤਾ, ਆਪਣੇ ਘਰ ਦੇ 4-5 ਜਿੰਨੇ ਵੀ ਮੈਂਬਰ ਸੀ ਉਹਨਾਂ ਨੂੰ ਸਮਝਾਇਆ, ਬੱਚਿਆਂ ਨੂੰ ਸਮਝਾਇਆ, ਵਾਈਫ ਨੂੰ ਸਮਝਾਇਆ ਵੀ ਆਪਣੇ ਘਰੇ ਅੱਜ ਕੋਈ ਮਹਾਤਮਾ ਆ ਰਿਹਾ ਆ, ਅਸੀਂ ਅੱਜ ਆਪਣੇ ਘਰੇ ਸ਼ਾਂਤੀ ਰੱਖਣੀ ਆ ਤੇ ਉਹਨਾਂ ਦਾ ਆਇਆਂ ਦਾ ਸਵਾਗਤ ਕਰਨਾ। ਆਪਣੇ ਘਰ ਵਿੱਚ ਅਗਰਬੱਤੀਆਂ ਧੁਖਾਈਆਂ।
ਆਪਣੇ ਘਰ ਨੂੰ ਸਾਫ਼ ਸੁਥਰਾ ਕਰਕੇ ਉਹਨੇ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਆਉਣ ਦਾ welcome ਕੀਤਾ, ਸਵਾਗਤ ਕੀਤਾ। ਗੁਰੂ ਗਿਆਨਨਾਥ ਮਹਾਰਾਜ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਨੇ ਆਪਣੇ ਘਰੇ ਪਕਵਾਨ ਪਕਾਏ। ਅਸੀਂ ਵੀ ਆਪਣੇ ਘਰੇ ਪਕਾਉਂਦੇ ਹਾਂ। ਮੈਂ ਇਸ ਬਾਰੇ ਵਿਚਾਰ ਨਹੀਂ ਕਰਨੀ ਖਾਣ ਪੀਣ ਬਾਰੇ। ਅਸੀਂ ਵੀ ਆਪਣੇ ਘਰੇ ਪਕਵਾਨ ਪਕਾਉਂਦੇ ਆ। ਗੁਰੂ ਗਿਆਨਨਾਥ ਮਹਾਰਾਜ ਜੀ ਉਹਨਾਂ ਦੇ ਘਰੇ ਆਏ। ਭੱਟੀ ਸਾਹਿਬ, ਹੋਇਆ ਵੀ ਇਦਾਂ ਹੀ ਆ, ਤਾਂ ਹੀ ਖਤਮ ਕਰਨ ਲੱਗਾ, ਅੱਗੇ ਗੱਲ ਨਹੀਂ ਵਧਾਉਣੀ ਮੈਂ। ਮਹਾਰਾਜ ਨੇ ਉਹਨਾਂ ਦੇ ਘਰੇ ਆ ਕੇ ਜਲ ਵੀ ਨਹੀਂ ਛਕਿਆ। ਮਹਾਰਾਜ ਕਹਿੰਦੇ, ਪਹਿਲਾਂ ਅਸੀਂ ਤੇਰੇ ਨਾਲ ਜਿਹੜੀ ਤੂੰ ਵਿਚਾਰ ਸਾਡੇ ਨਾਲ ਕਰਨਾ ਚਾਹੁੰਦਾ ਸੀ, ਅਸੀਂ ਪਹਿਲਾਂ ਤੇਰੇ ਨਾਲ ਉਹ ਵਿਚਾਰ ਕਰਾਂਗੇ, ਫਿਰ ਤੇਰੇ ਘਰ ਦਾ ਅਸੀਂ ਜਲ ਪਾਣੀ ਅੰਨ ਗ੍ਰਹਿਣ ਕਰਾਂਗੇ। ਤੇ ਕਹਿੰਦਾ, ਮਹਾਂਪੁਰਸ਼ੋ ਨਹੀਂ, ਪਹਿਲਾਂ ਤੁਸੀਂ ਭੋਜਨ ਜਲ ਪਾਣੀ ਗ੍ਰਹਿਣ ਕਰੋ, ਆਪਾਂ ਫਿਰ ਵਿਚਾਰ ਕਰਦੇ। ਮਹਾਰਾਜ ਕਹਿੰਦੇ, ਨਹੀਂ, ਜਿਹੜੀ ਹੁਣ ਤੇਰੇ ਅੰਦਰ ਸਸਪੈਂਸ ਬਣੀ ਹੋਈ ਹੈ, ਜੋ ਤੇਰੇ ਅੰਦਰ ਹੁਣ ਇੱਕ ਜਗਿਆਸਾ ਬਣੀ ਹੋਈ ਆ, ਉਹਦਾ ਸਹੀ ਟਾਈਮ ਆ ਤੇਰੇ ਨਾਲ ਇਸ ਵਕਤ ਵਿਚਾਰ ਕਰਨ ਦਾ। ਗੁਰੂ ਗਿਆਨਨਾਥ ਮਹਾਰਾਜ ਜੀ ਕਹਿੰਦੇ, ਭਗਤਾ ਹੁਣ ਸੁਣਿਓ, ਹੁਣ ਗੌਰ ਕਰਿਓ, ਹੁਣ ਨਾ ਇੱਧਰ ਉੱਧਰ ਲੈ ਜਾਇਓ ਆਪਣੇ ਮਨ ਨੂੰ। ਮਨ ਦੇ ਘੋੜੇ ਕਿਤੇ ਉੱਧਰ ਹੀ ਨਾ ਭਜਾ ਲਿਓ, ਸੂਟਾਂ ਵੱਲ, ਘਰ ਵੱਲ ਜਾਂ ਬਿੱਲ ਬੱਤੀਆਂ ਤਾਰਨ ਵੱਲ ਲੈ ਆਓ ਇੱਥੇ। ਮਹਾਰਾਜ ਕਹਿੰਦੇ, ਤੂੰ ਯਾਦ ਕਰ ਸਾਡੇ ਆਉਣ ਦੀ ਖੁਸ਼ੀ ਦੇ ਵਿੱਚ ਕੀ ਕੀਤਾ? ਆਪਣੇ ਘਰ ਵਾਲੇ ਆਉਣ ਵਾਲੇ ਰਾਹ ਨੂੰ ਸਾਫ਼ ਕੀਤਾ, ਆਪਣੇ ਘਰ ਦੇ ਅੰਦਰ ਨੂੰ ਸਾਫ਼ ਕੀਤਾ, ਆਪਣੇ ਘਰ ਦੇ ਚਾਰ ਪੰਜ ਜੀਆਂ ਨੂੰ ਸਮਝਾਇਆ। ਕਹਿੰਦੇ, ਤੂੰ ਕੋਸ਼ਿਸ਼ ਕਰ ਏਦਾਂ ਹੀ ਆਪਣੇ ਮਨ ਦੇ ਮੰਦਰ ਆਉਣ ਵਾਲੇ ਰਾਹਾਂ ਨੂੰ ਸਾਫ਼ ਕਰ ਲਵੇਂ, ਆਪਣੇ ਹਿਰਦੇ 'ਚ ਵਸੇ ਹੋਏ ਪੰਜ ਵਿਕਾਰਾਂ ਨੂੰ ਸ਼ਾਂਤ ਕਰ ਲਵੇਂ। ਜੇ ਅਸੀਂ ਇੱਕ ਸਾਧੂ ਸੰਤ ਮਹਾਤਮਾ ਚੱਲ ਕੇ ਤੇਰੇ ਘਰ ਆ ਸਕਦੇ ਹਾਂ, ਤੇ ਕੀ ਉਹ ਪਾਰ ਬ੍ਰਹਮ ਪ੍ਰਮਾਤਮਾ, ਜਿਹਦੇ ਬਾਰੇ ਬਾਣੀ ਦੇ ਵਿੱਚ ਕਿਹਾ ਗਿਆ ਆ, ਆਦਿ ਪੁਰਖ ਦੀ ਜੋਤ ਦੇ ਬਾਝੋਂ ਸੁਖ ਦਾ ਚਾਨਣ ਆਏ ਨਾ ਅੰਦਰ। ਵੀ ਉਹ ਜਿਹੜੀ ਜੋਤੀ ਹਿਰਦੇ 'ਚ ਪ੍ਰਗਟ ਹੁੰਦੀ ਹੈ, ਜਿਸ ਜੋਤੀ ਦੇ ਮਿਲਣ ਦੇ ਨਾਲ ਹੀ ਇਨਸਾਨ ਦਾ ਮੋਕਸ਼ ਹੁੰਦਾ, ਕੀ ਉਹ ਜੋਤ ਤੇਰੇ ਹਿਰਦੇ 'ਚ ਆਊਗੀ ਨਹੀਂ? ਉਹ ਤਾਂ ਤੇਰੇ ਹੈ ਹੀ ਅੰਦਰ। ਉੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਉਸ ਸੇਵਕ ਦਾ ਕਲਿਆਣ ਕਰਦੇ ਹੋਏ ਕਿਹਾ ਕਿ ਆਪਣੇ ਜੀਵਨ ਨੂੰ ਸਫਲ ਬਣਾਉਣ ਦੇ ਲਈ ਕੋਸ਼ਿਸ਼ ਹੈ ਆਪਣੇ ਵਿਕਾਰਾਂ ਉੱਤੇ ਕਾਬੂ ਪਾ ਕੇ ਜੀਵਨ ਦੇ ਇਸ ਡੋਰੀ ਦੇ ਅੰਦਰ ਸਤ ਮਾਰਗ ਤੇ ਚੱਲਦਿਆਂ ਹੋਇਆਂ ਭਗਤੀ ਨੂੰ ਕਰੀਏ, ਤਾਂ ਭਗਤੀ ਕਰਦਿਆਂ ਕਰਦਿਆਂ ਸਾਡਾ ਜੀਵਨ ਸਫਲ ਹੋ ਸਕੇ, ਅਸੀਂ ਆਵਾਗਮਨ ਦੇ ਚੱਕਰ ਤੋਂ ਮੁਕਤ ਹੋ ਜਾਈਏ। ਇਹੀ ਸਾਡੇ ਸੰਤਾਂ ਮਹਾਤਮਾ ਔਰ ਪੂਰਨ ਮਾਨਵ ਸਮਾਜ ਦੇ ਕਲਿਆਣ ਕਰਨ ਵਾਲੇ ਪੂਰੇ ਸ੍ਰਿਸ਼ਟੀ ਦੇ ਮਾਲਕ, ਬ੍ਰਹਿਮੰਡ ਦੇ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੈਸੇਜ ਹੈ ਸਾਨੂੰ ਪਾਵਨ ਯੋਗ ਦੇ ਅੰਦਰ ਔਰ ਰਮਾਇਣ ਦੇ ਵਿੱਚ। ਅਸੀਂ ਇਹਨਾਂ ਵਿਚਾਰਾਂ ਨੂੰ ਧਾਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇਹੀ ਸਾਡੀ ਇਹੀ।